ਦੋਸਤੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਢਾਲੀਵਾਲ ਮੈਂ ਅਸਲੇ ਬੱਲਣਵਾਲ ਸਾਡੇ ਗੁਰੂ ਕਾਂ ਦਾ ਕੰਮਚਤ ਦੇ ਲਾਗੇ ਅੱਜ ਨਹਿਰ ਦੇਣੀ ਆ ਉਹ ਟੁੱਟ ਗਈ ਸੀ ਕੱਲ ਵੀ ਟੁੱਟ ਗਈ ਸੀ ਅਵਾਦ ਪਤਾ ਲੱਗਾ ਕਿ ਕੋਈ ਜੇ ਸ਼ੈਤਾਨੀ ਵਿਅਕਤੀਆਂ ਨੇ ਇਸ ਨਹਿਰ ਨੂੰ ਤੋੜ ਕੇ ਜਿਹੜਾ ਕੁਝ ਫਸਲਾਂ ਦਾ ਜਿਹੜਾ ਨੁਕਸਾਨ ਕੀਤਾ ਮੈਂ ਸਵੇਰ ਦਾ ਹੀ ਕੋਨੇ ਵਾਲੇ ਏਰੀਆ ਦੇ ਵਿੱਚ ਹੀ ਅੰਦਾਜ਼ ਏਰੀਆ ਦੇ ਵਿੱਚ ਸੀਗਾ ਅਸੀਂ ਉਧਰ ਲੰਘ ਪਾਣੀ ਪਚਾਵੇ ਸੀਗੇ ਜੋ ਅੱਜ ਮਿੰਦੂ 4 ਵਜੇ ਪਤਾ ਲੱਗਾ ਕਿ ਮਹਿਰ ਟੁੱਟ ਗਈ ਹੈ ਤੇ ਮੈਂ ਉਸ ਵੇਲੇ ਖੁਦ ਮਤਲ ਜਿਹੜਾ ਆਪ ਮੈਦਾਨ ਚ ਆ ਗਿਆ ਆਪਣੇ ਅਫਸਰ ਨੂੰ ਨਾਲ ਲੈ ਕੇ ਅਸੀਂ 50% ਕੰਮ ਕਰ ਲਿਆ ਸਾਡਾ 50% ਕੰਮ ਜਿਹੜਾ ਰਹਿਦਾ ਅਸੀਂ ਸਾਡਾ ਕੰਮ ਨਬੇੜ ਕੇ ਮਹਿਰ ਬੰਦ ਕੇ ਜਾਣ ਆ ਜਿਹੜਾ ਸਮਾਂ ਦੋਸਤੋ ਸਾਡੇ ਤੇ ਬਹੁਤ ਕਹਿਰ ਭਰਿਆ ਪੰਜਾਬ ਦੇ ਉੱਤੇ ਪੰਜਾਬ ਦੇ 7 ਜ਼ਿਲ੍ਹੇ ਜਿਹੜੇ ਡੁੱਬ ਗਏ ਅਮਸਰ ਜ਼ਿਲ੍ਹੇ ਦੇ ਚ ਇਨਾਲਾ ਜਿਹਦੇ 60 ਤੋਂ ਵੱਧ ਪਿੰਡ ਜਿਹੜੇ ਉਹ ਡੁੱਬ ਗਏ ਸਾਨੂੰ ਸਿਆਸਤਾਂ ਕਰਨ ਦੀ ਥਾਂ ਤੇ ਕੰਮ ਕਰਨਾ ਚਾਹੀਦਾ ਸਰ ਕੰਮਾਂ ਨਾਲ ਨਵੇੜੇ ਹੋਣੇ ਆ ਕਾਲਾ ਕੱਡਿਆਂ ਨਾਲ ਨਵੇੜੇ ਦੀ ਹੋਣੇ ਮੈਂ ਕਦੀ ਗੰਧ ਨਹੀਂ ਬੋਲਦਾ ਕਿਸੇ ਦੇ ਖਿਲਾਫ ਨਾ ਹੀ ਕੰਮ ਨਾ ਹੀ ਮੈਂ ਕਦੀ ਗੰਧ ਬੋਲੂਗਾ ਮੇਰੇ ਮਾਪੇ ਨੇ ਸਬਕ ਦਿੱਤਾ ਵੀ ਗੰਧ ਨਹੀਂ ਬੋਲਣਾ ਕੰਮ ਕਰਨਾ ਸੋ ਮੇਰਾ ਗੰਧ ਨਹੀਂ ਬੋਲੂਗਾ ਮੇਰਾ ਕੰਮ ਬੋਲੂਗਾ ਇਹ ਜਿੱਥੇ ਮੈਂ ਖੜਾ ਹਾਂ ਇਸ ਸਾਰਾ ਰਾਸ ਸਿੱਖ ਬਦਾ ਦੀ ਮੇਰਾ ਆਪਣਾ ਪਲਵਾਦ ਇਸ ਪਰਿਵਾਰ ਦਾ ਕੋਈ ਦੁੱਖ ਜਿਹੜਾ ਉਹ ਮੈਂ برداشت ਨਹੀਂ ਕਰ ਸਕਦਾ ਮੈਂ ਆਪ ਖੁਦ ਮੈਦਾਨ ਦੇ ਵਿੱਚ ਆ ਜਿੰਨਾ ਚਿਰ ਤੱਕ ਦਾਤ ਇਹ ਮੈਂ ਵੱਜੀ ਨਾ ਮੈਂ ਉਹਨਾਂ ਤੱਕ ਮੈਂ ਤੇ ਰਹੂੰਗਾ ਆਪਣੇ ਪ੍ਰਧਾਵਾਂ ਦੇ ਨਾਲ ਅਸੀਂ ਸਾਰੇ ਲੱਗੇ ਆ ਅਸੀਂ ਸਾਰਿਆਂ ਨੇ ਨਾਲ ਬੰਨ ਕੇ ਜਿਹੜਾ ਜਣਾ ਅਰਦਾਸ ਕਰਿਓ ਸਾਰੇ ਜਣੇ ਕਿ ਇੱਥੇ ਵੀ ਸਾਡੀ ਮਾਦਾ ਸੱਚੇ ਪਾਤਸ਼ਾਹ ਚਰਦੀ ਕਲਾ ਕਦੇ ਅਜ ਨਾਲੇ ਤੇ ਕਦੇ ਅਜ ਨਾਲੇ ਸ਼ਾਇਦ ਵੀ ਪਾਣੀ ਆਇਆ ਸੋ ਕਿਸੇ ਅਫਵਾਹ ਤੋਂ ਨਾ ਬਚੋ ਕੁਝ ਲੋਕ ਸਿਆਸਤਾਂ ਕਰਦੇ ਆ ਕਮਕੁਮ ਤੇ ਕਰਦੇ ਨਹੀਂ ਨਾ ਉਹਨਾਂ ਕੰਮ ਜ਼ਿੰਦਗੀ ਪਾਦ ਕੀਤਾ ਮੇਨੂੰ ਨਾਂ ਲੈਂਦਾ ਵੀ ਉਹਨਾਂ ਦਾ ਸ਼ਰਮ ਆਉਂਦੀ ਹੈ ਉਹ ਐਵੇਂ ਨੀਵੇਂ ਲੈਵਲ ਦੇ ਬੰਦੇ ਆ ਕੋਈ ਉਹਨਾਂ ਦਾ ਨਾਮ ਨਹੀਂ ਲੈਣਾ ਪਰ ਮੈਂ ਕਦੀ ਗੰਧ ਦੀ ਬੋਲਦਾ ਮੇਰੇ ਕੰਮ ਬੋਲਦੇ ਬਸ ਮੈਂ ਇਹ ਕਹਿਣਾ ਚਾਹੁੰਦਾ ਸੀਗਾ